ਹੈਲੋ ਫਰੈਂਡਸ, ਮੈਂ gurpreet kaur, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel Gk with gurpreet kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪੇਪਰ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਊਗੀ। ਆਪਾਂ ਰਾਜੇ ਪੰਜਾਬੀ ਵਿਆਕਰਨ ਦੀ ਕਲਾਸ ਦੇ ਵਿੱਚ ਪਹਿਲਾਂ ਟੌਪਿਕ ਕਰ ਚੁੱਕੇ ਹਾਂ ਭਾਸ਼ਾ ਅਤੇ ਉਪਭਾਸ਼ਾ ਦੀਆਂ ਕਿਸਮਾਂ, ਪੰਜਾਬੀ ਭਾਸ਼ਾ, ਟਕਸਾਲੀ ਪੰਜਾਬੀ ਤੇ ਪੰਜਾਬ ਦੀਆਂ ਉਪਭਾਸ਼ਾਵਾਂ। ਅੱਜ ਦੀ ਕਲਾਸ ਦੇ ਵਿੱਚ ਆਪਣਾ ਟੌਪਿਕ ਰਹਿਣ ਵਾਲਾ ਹੈ ਲਿਪੀ ਅਤੇ ਗੁਰਮੁਖੀ ਲਿਪੀ। ਤੇ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ ਸਭ ਨੂੰ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਫਸਟ ਟਾਈਮ ਵਿਜ਼ਿਟ ਕੀਤਾ ਹੈ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦੀ ਰਹੇ। ਇਸ ਤੋਂ ਇਲਾਵਾ ਅਗਰ ਤੁਸੀਂ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਸੀਂ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਲਓ। ਟੈਲੀਗ੍ਰਾਮ ਗਰੁੱਪ ਦਾ ਲਿੰਕ ਜਿਹੜਾ ਡਿਸਕ੍ਰਿਪਸ਼ਨ ਵਿੱਚ ਮੈਂ ਦੇ ਦਿੱਤਾ ਹੋਇਆ ਹੈ ਤੇ ਇਸ ਤੋਂ ਇਲਾਵਾ ਤੁਸੀਂ Gk with Gurpreet ਦੇ ਨਾਲ ਸਰਚ ਕਰੋਗੇ ਤਾਂ ਤੁਹਾਨੂੰ ਈਜ਼ੀਲੀ ਮਿਲ ਜੂਗਾ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਬੋਲ ਲਿਪੀ। ਲਿਪੀ ਕੀ ਹੁੰਦੀ ਹੈ, ਇਹ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਬੋਲੀ ਨੂੰ ਲਕੀਰਾਂ ਵਿੱਚ ਚਿੱਤਰਿਤ ਕਰਨ ਦੀ ਕਲਾ ਹੈ। ਜਦੋਂ ਆਪਾਂ ਕੁਝ ਵੀ ਬੋਲਦੇ ਹਾਂ, ਬੋਲ ਕੇ ਆਪਣੇ ਭਾਵ ਪ੍ਰਗਟ ਕਰਦੇ ਹਾਂ, ਉਹਨੂੰ ਲਕੀਰਾਂ ਵਿੱਚ ਚਿੱਤਰਿਤ ਕਰਨ ਦੀ ਇੱਕ ਕਲਾ ਹੈ। ਇਹ ਮਨੁੱਖ ਦੇ ਮੂੰਹ ਵਿੱਚੋਂ ਨਿਕਲੇ ਬੋਲਾਂ ਨੂੰ ਚਿੱਤਰਾਂ, ਲਕੀਰਾਂ ਅਤੇ ਸੰਕੇਤਾਂ ਵਿੱਚ ਉਲੇਖਣ ਦੀ ਇੱਕ ਵਿਧੀ ਹੈ। ਇਹ ਜਿਹੜੀ ਲਾਈਨ ਹੈ ਇਹਨੂੰ ਤੁਸੀਂ ਨੋਟ ਡਾਊਨ ਕਰ ਲਓ ਕਿ ਮਨੁੱਖ ਦੇ ਮੂੰਹ ਚੋਂ ਕੋਈ ਵੀ ਧੁਨੀ ਜਿਹੜੀ ਉਚਾਰਨ ਹੁੰਦੀ ਹੈ, ਕੋਈ ਵੀ ਆਵਾਜ਼, ਕੋਈ ਵੀ ਬੋਲ ਜਿਹੜਾ ਬਾਹਰ ਨਿਕਲਦਾ, ਉਹਨੂੰ ਕਿਸੇ ਕੋਈ ਫਾਰਮ ਦੇ ਦੇਣੀ ਹੈ, ਉਹਨੂੰ ਚਿੱਤਰਾਂ ਦੇ ਵਿੱਚ, ਲਕੀਰਾਂ ਦੇ ਵਿੱਚ ਜਾਂ ਸੰਕੇਤਾਂ ਦੇ ਵਿੱਚ ਉਹਨੂੰ ਬੋਲਦੇ ਆ ਲਿਪੀ। ਨੈਕਸਟ ਹੈ ਜੀ, ਜਿੱਥੇ ਬੋਲੀ ਭਾਵਾਂ ਦੀ ਪੋਸ਼ਾਕ ਹੈ, ਉੱਥੇ ਲਿਪੀ ਬੋਲੀ ਦੀ ਪੋਸ਼ਾਕ ਹੈ। ਇਹ ਭਾਵ ਇਹ ਭਾਵਾਂ ਵਿਚਾਰਾਂ ਨੂੰ ਲਿਖਤੀ ਰੂਪ ਦੇ ਕੇ ਹਮੇਸ਼ਾ ਲਈ ਜਿਉਂਦੇ ਰੱਖਦੀ ਹੈ। ਬਹੁਤ ਹੀ ਸੋਹਣੀ ਲਾਈਨ ਲਿਖੀ ਹੈ ਕਿ ਜਿਹੜੇ ਆਪਣੇ ਭਾਵ ਨੇ ਜਾਂ ਵਿਚਾਰ ਨੇ ਉਹਨਾਂ ਨੂੰ ਲਿਖਤੀ ਰੂਪ ਦੇ ਕੇ ਹਮੇਸ਼ਾ ਦੇ ਲਈ ਜਿਉਂਦਾ ਕੌਣ ਰੱਖਦਾ ਹੈ? ਲਿਪੀ। ਤਾਂ ਆਓ ਚੱਲਦੇ ਹਾਂ ਨੈਕਸਟ ਸਲਾਈਡ ਦੇ ਉੱਪਰ। ਲਿਪੀ ਦੇ ਪ੍ਰਾਚੀਨ ਰੂਪ। ਰਾਜੇ ਲਾ ਪਿਛਲੇ ਟਾਈਮ ਦੇ ਵਿੱਚ, ਪ੍ਰਾਚੀਨ ਟਾਈਮ ਦੇ ਵਿੱਚ ਲਿਪੀ ਕਿਹੜੇ-ਕਿਹੜੇ ਰੂਪਾਂ ਚੋਂ ਨਿਖਰ ਕੇ ਆਪਣੇ ਤੱਕ ਪਹੁੰਚੀ ਹੈ, ਉਹ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਹੈ ਸੂਤਰ ਲਿਪੀ, ਫਿਰ ਆਪਣੇ ਕੋਲ ਆਈ ਹੈ ਗੰਢ ਲਿਪੀ, ਫਿਰ ਆਈ ਹੈ ਰਾਜੇ ਚਿੱਤਰ ਲਿਪੀ, ਉਸ ਤੋਂ ਨੈਕਸਟ ਹੈ ਭਾਵ ਲਿਪੀ ਤੇ ਲਾਸਟ ਦੇ ਉੱਪਰ ਹੈ ਆਪਣੇ ਕੋਲ ਧੁਨੀ ਲਿਪੀ। ਹੁਣ ਦੇਖੋ ਜੀ, ਸੂਤਰ ਲਿਪੀ ਦੇ ਵਿੱਚ ਕੀ ਹੁੰਦਾ ਸੀ? ਇਸ ਵਿੱਚ ਮਨੁੱਖ ਆਪਣੇ ਭਾਵਾਂ ਨੂੰ ਅਲੱਗ-ਅਲੱਗ ਰੰਗ ਦੇ ਕੇ ਆਪਣੇ ਰਿਸ਼ਤੇਦਾਰਾਂ ਤੱਕ ਪਹੁੰਚਾਉਂਦਾ ਸੀ। ਜਿਵੇਂ ਕਿ ਹਰਾ ਰੰਗ ਅਗਰ ਕਿਸੇ ਨੂੰ ਭੇਜਿਆ ਆਪਣੇ ਰਿਸ਼ਤੇਦਾਰ ਨੂੰ ਤਾਂ ਉਹਦਾ ਸੰਕੇਤ ਸੀ ਕਿ ਉਹ ਠੀਕ ਆ। ਅਗਰ ਲਾਲ ਰੰਗ ਕਿਸੇ ਨੂੰ ਭੇਜ ਦਿੱਤਾ ਜਾਂਦਾ ਸੀ ਤਾਂ ਉਹਦਾ ਮਤਲਬ ਹੁੰਦਾ ਸੀ ਉਹ ਕਿਸੇ ਮੁਸੀਬਤ ਵਿੱਚ। ਦੇਖੋ ਰਾਜੇ, ਭਾਵਾਂ ਨੂੰ ਆਪਣੇ ਭਾਵਾਂ ਨੂੰ ਪ੍ਰਗਟ ਕਰਨ ਦੇ ਲਈ ਆਪਾਂ ਜੋ ਵੀ ਚੀਜ਼ ਵਰਤਦੇ ਹਾਂ, ਉਹ ਬੋਲੀ ਹੈ ਤੇ ਬੋਲੀ ਨੂੰ ਲਿਖਤੀ ਰੂਪ ਦੇਣ ਦੇ ਲਈ, ਉਹਨਾਂ ਨੂੰ ਉਲੀਕਣ ਦੇ ਲਈ ਚਿੱਤਰਾਂ ਦੇ ਵਿੱਚ ਆਪਾਂ ਉਹ ਕੀ ਯੂਜ਼ ਕਰਦੇ ਹਾਂ? ਲਿਪੀ ਯੂਜ਼ ਕਰਦੇ ਹਾਂ। ਤਾਂ ਹੁਣ ਦੇਖੋ, ਸੂਤਰ ਲਿਪੀ ਦੇ ਵਿੱਚ ਕੀ ਸੀ? ਉਸ ਟਾਈਮ ਦੇ ਉੱਪਰ ਸਿਰਫ ਰੰਗਾਂ ਦੇ ਨਾਲ ਹੀ ਆਇਡੈਂਟੀਫਿਕੇਸ਼ਨ ਕੀਤੀ ਜਾਂਦੀ ਸੀ ਕਿ ਕਿਹੜਾ ਰੰਗ ਕਿਸ ਚੀਜ਼ ਦਾ ਪ੍ਰਤੀਕ ਹੈ। ਨੈਕਸਟ ਹੈ ਜੀ ਆਪਣੇ ਕੋਲ ਗੰਢ ਲਿਪੀ। ਹੁਣ ਗੰਢ ਲਿਪੀ ਦੇ ਵਿੱਚ ਕੀ ਹੁੰਦਾ ਸੀ? ਦਰਖਤਾਂ ਦੀਆਂ ਜਿਹੜੀਆਂ ਟਹਿਣੀਆਂ ਹੁੰਦੀਆਂ ਸੀ ਜਾਂ ਛਿੱਲੜਾਂ ਹੁੰਦੀਆਂ ਸੀ ਜਾਂ ਪੱਤੇ ਹੁੰਦੇ ਸੀਗੇ, ਉਹਨਾਂ ਨੂੰ ਗੰਢਾਂ ਦੇ ਕੇ ਆਪਦੇ ਜਿਹੜੇ ਭਾਵ ਆ ਪ੍ਰਗਟ ਕੀਤੇ ਜਾਂਦੇ ਸੀ, ਕਿਸੇ ਤੱਕ ਪਹੁੰਚਾਏ ਜਾਂਦੇ ਸੀ। ਫੋਰ ਐਗਜ਼ਾਮਪਲ, ਜੇ ਇੱਕ ਗੰਢ ਦੇ ਦਿੱਤੀ, ਉਹਦਾ ਕੋਈ ਸਾਈਨ ਉਹਨਾਂ ਨੇ ਦੇ ਦਿੱਤਾ ਕਿ ਉਹ ਖੁਸ਼ ਹੈ। ਜੇਕਰ ਦੋ ਗੰਢਾਂ ਦੇ ਦਿੱਤੀਆਂ, ਉਹਦਾ ਮਤਲਬ ਹੋ ਗਿਆ ਉਹ ਦੁਖੀ ਹੈ, ਜਾਂ ਤਿੰਨ ਗੰਢਾਂ ਦੇ ਦਿੱਤੀਆਂ ਤਾਂ ਕੋਈ ਖੁਸ਼ੀ ਦਾ ਸਮਾਗਮ ਹੈ। ਐਦਾਂ ਦੇ ਉਹ ਕੋਈ ਆਪਦੇ ਸਿੰਬਲ ਯੂਜ਼ ਕਰਦੇ ਸੀਗੇ ਦਰਖਤਾਂ ਦੀਆਂ ਟਹਿਣੀਆਂ ਨੂੰ ਗੰਢਾਂ ਦੇ ਦੇ ਕੇ। ਨੈਕਸਟ ਹੈ ਜੀ ਆਪਣੇ ਕੋਲ ਚਿੱਤਰ ਲਿਪੀ। ਚਿੱਤਰ ਲਿਪੀ ਜਿਹੜੀ ਹੈ, ਵਿਦਵਾਨ ਇਸ ਲਿਪੀ ਨੂੰ ਹੀ ਲਿਪੀ ਦਾ ਮੁੱਖ ਰੂਪ ਮੰਨਦੇ ਹਨ। ਇਸ ਵਿੱਚ ਚਿੱਤਰਾਂ ਰਾਹੀਂ ਭਾਵਾਂ ਦਾ ਪ੍ਰਗਟਾਵਾ ਹੁੰਦਾ ਸੀ। ਹੁਣ ਦੇਖੋ, ਇਹਦੇ ਵਿੱਚ ਆਪਾਂ ਹੜੱਪਾ ਦੀ ਅਗਰ ਗੱਲ ਕਰੀਏ ਤੇ ਹੜੱਪਾ ਦੀ ਜਿਹੜੀ ਜਦੋਂ ਉਹਦੀ ਖੁਦਾਈ ਹੁੰਦੀ ਹੈ, ਉਸ ਦੇ ਵਿੱਚੋਂ ਵੀ ਬਹੁਤ ਸਾਰੇ ਚਿੰਨ੍ਹ ਮਿਲਦੇ ਆ, ਕੁਝ ਲਿਖੇ ਹੋਏ ਆ, ਹਨਾ। ਉਹ ਜਿਹੜੇ ਚਿੰਨ੍ਹਾਂ ਦਾ, ਚਿੱਤਰਾਂ ਦਾ ਰੂਪ ਜਿਹੜਾ, ਉਹਨੂੰ ਹੀ ਵਿਦਵਾਨ ਜਿਹੜੇ ਆ ਅਸਲੀ ਜਿਹੜਾ ਲਿਪੀ ਦਾ ਰੂਪ ਮੰਨਦੇ ਆ। ਚੱਲਦੇ ਆ ਨੈਕਸਟ ਸਲਾਈਡ ਦੇ ਉੱਪਰ। ਭਾਵ ਲਿਪੀ। ਚਿੱਤਰ ਲਿਪੀ ਤੋਂ ਬਾਅਦ ਆਉਂਦੀ ਹੈ ਜੀ ਭਾਵ ਲਿਪੀ। ਮਨੁੱਖ ਦੀ ਬੁੱਧੀ ਦੇ ਵਿਕਾਸ ਨਾਲ ਹੀ ਭਾਵ ਲਿਪੀ ਹੋਂਦ ਵਿੱਚ ਆਈ। ਵੈਰੀ ਇੰਪੋਰਟੈਂਟ ਕਿ ਦੇਖੋ, ਜਦੋਂ ਮਨੁੱਖ ਜਿਹੜਾ ਜੰਗਲਾਂ ਦੇ ਵਿੱਚ ਰਹਿੰਦਾ ਸੀ, ਉਸ ਟਾਈਮ ਦੇ ਉੱਪਰ ਮਨੁੱਖ ਦੇ ਵਿੱਚ ਐਨੀ ਸੈਂਸ ਨਹੀਂ ਸੀ, ਨਾ ਹੀ ਉਹ ਪੜ੍ਹਿਆ ਲਿਖਿਆ ਸੀ, ਨਾ ਹੀ ਉਹ ਕੱਪੜੇ ਪਾਉਂਦਾ ਸੀ, ਨਾ ਹੀ ਉਹਨੂੰ ਕੋਈ ਬੋਲਣ ਚਾਲਣ ਦਾ ਤਰੀਕਾ ਸੀ, ਕੁਝ ਵੀ ਨਹੀਂ ਸੀ। ਉਹ ਪੱਤੇ ਤੋੜ ਤੋੜ ਕੇ ਹੀ ਉੱਥੋਂ ਖਾ ਲੈਂਦਾ ਸੀ। ਪਰ ਜਿਵੇਂ ਜਿਵੇਂ ਟੈਕਨੋਲੋਜੀ ਵਧੀ, ਹੌਲੀ ਹੌਲੀ ਮਨੁੱਖ ਦੀ ਬੁੱਧੀ ਦਾ ਵਿਕਾਸ ਹੋਇਆ। ਜਿਵੇਂ ਹੀ ਬੁੱਧੀ ਦਾ ਵਿਕਾਸ ਹੋਇਆ, ਉਸ ਦੇ ਨਾਲ ਹੀ ਜਿਹੜੀ ਭਾਵ ਲਿਪੀ ਆ ਉਹ ਹੋਂਦ ਵਿੱਚ ਆਈ ਆ। ਭਾਵ ਲਿਪੀ ਤੋਂ ਬਾਅਦ ਆਈ ਹੈ ਧੁਨੀ ਲਿਪੀ। ਧੁਨੀ ਲਿਪੀ ਦੇ ਵਿੱਚ ਕੀ ਹੈ? ਭਾਵਾਂ ਦਾ ਪ੍ਰਗਟਾਵਾ ਧੁਨੀ ਉਚਾਰਨ ਨਾਲ ਕੀਤਾ ਜਾਂਦਾ ਸੀ, ਜਿਹੜੀ ਕਿ ਹੁਣ ਵੀ ਆਪਣੇ ਕੋਲ ਚੱਲ ਰਹੀ ਹੈ ਧੁਨੀ ਲਿਪੀ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਹੁਣ ਤੱਕ ਆਪਾਂ ਰਾਜੇ ਕੀਤਾ ਦੇਖ ਲੈਂਦੇ ਹਾਂ ਇੱਕ ਵਾਰੀ। ਪ੍ਰਾਚੀਨ ਲਿਪੀ ਦੇ ਜਿਹੜੇ ਆਪਾਂ ਰੂਪ ਦੇਖਿਆ, ਸੂਤਰ ਲਿਪੀ, ਗੰਢ ਲਿਪੀ, ਚਿੱਤਰ ਲਿਪੀ, ਭਾਵ ਲਿਪੀ ਤੇ ਧੁਨੀ ਲਿਪੀ। ਹੁਣ ਅੱਗੇ ਆਪਾਂ ਰਾਜੇ ਦੇਖਦੇ ਹਾਂ ਪੁਰਾਤਨ ਭਾਰਤੀ ਲਿਪੀ। ਹੁਣ ਪੁਰਾਤਨ ਜਿਹੜੀ ਸਭ ਤੋਂ ਪੁਰਾਣੀ ਲਿਪੀ ਭਾਰਤ ਦੇ ਵਿੱਚ ਕਿਹੜੀ ਆਈ, ਇਹਦਾ ਥੋੜੀ ਜਿਹੀ ਆਪਾਂ ਬੈਕਗ੍ਰਾਉਂਡ ਦੇਖਦੇ ਹਾਂ। ਭਾਰਤ ਵਿੱਚ ਪੰਜ ਹਜ਼ਾਰ ਸਾਲ ਪਹਿਲਾਂ ਤੋਂ ਹੀ ਲਿਖਣ ਕਲਾ ਦਾ ਪਤਾ ਚੱਲਦਾ ਹੈ। ਪੰਜ ਹਜ਼ਾਰ ਸਾਲ ਪਿੱਛੇ ਚੱਲੀਏ ਤਾਂ ਉਹਦੇ ਤੋਂ ਆਪਾਂ ਨੂੰ ਸੂਤਰਾਂ ਤੋਂ ਪਤਾ ਚੱਲਦਾ ਹੈ ਕਿ ਉਸ ਟਾਈਮ ਦੇ ਉੱਪਰ ਵੀ ਲਿਖਣ ਕਲਾ ਜਿਹੜੀ ਉਹ ਮੌਜੂਦ ਸੀ।
ਸਭ ਤੋਂ ਪਹਿਲਾਂ ਬ੍ਰਹਮੀ ਲਿਪੀ ਵਿੱਚ ਸੈਂਕੜੇ ਸ਼ਿਲਾਲੇਖ ਲਿਖੇ ਗਏ। ਹੁਣ ਮੰਦਰਾਂ ਦੇ ਵਿੱਚ ਬਹੁਤ ਸਾਰੇ ਸ਼ਿਲਾਲੇਖ ਲਿਖੇ ਹੋਏ ਆ, ਉਹ ਬ੍ਰਹਮੀ ਲਿਪੀ ਦੇ ਵਿੱਚ ਹੀ ਲਿਖੇ ਹੋਏ ਆ। ਹੜੱਪਾ ਤੋਂ ਪੰਜ ਹਜ਼ਾਰ ਸਾਲ ਪਹਿਲਾਂ ਪੁਰਾਣੇ ਚਿੱਤਰਾਂ ਦੇ ਰੂਪ ਵਿੱਚ ਸਿੰਧੂ ਲਿਪੀ ਦੇ ਨਮੂਨੇ ਮਿਲਦੇ ਹਨ। ਜੇ ਹੜੱਪਾ ਦੀ ਖੁਦਾਈ ਦੀ ਗੱਲ ਕਰੀਏ, ਉੱਥੋਂ ਜਿੰਨੇ ਵੀ ਪੁਰਾਣੇ ਚਿੱਤਰ ਮਿਲਦੇ ਆ, ਉਹਦੇ ਤੋਂ ਪਤਾ ਚੱਲਦਾ ਕਿ ਸਿੰਧੂ ਲਿਪੀ ਦੇ ਨਮੂਨੇ ਉਹ ਹੈਗੇ ਆ। ਨੈਕਸਟ ਹੈ ਜੀ, ਅਸ਼ੋਕ ਦੁਆਰਾ ਬ੍ਰਹਮੀ ਤੇ ਖਰੋਸ਼ਟੀ ਲਿਪੀ ਵਿੱਚ ਸ਼ਿਲਾਲੇਖ ਲਿਖਵਾਏ ਗਏ। ਬ੍ਰਹਮੀ ਲਿਪੀ ਸਭ ਤੋਂ ਪੁਰਾਣੀ ਲਿਪੀ ਹੈ। ਇਹ ਲਿਪੀ ਵੀ ਗੁਰਮੁਖੀ ਵਾਂਗ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ। ਜੀ ਦੇਖੋ, ਜਿਹੜੀ ਬ੍ਰਹਮੀ ਲਿਪੀ ਹੈ, ਇਹ ਬਿਲਕੁਲ ਹੀ ਗੁਰਮੁਖੀ ਲਿਪੀ ਦੀ ਤਰ੍ਹਾਂ ਖੱਬੇ ਤੋਂ ਸੱਜੇ ਲਿਖੀ ਜਾਂਦੀ ਹੈ ਤੇ ਮੰਨ ਮੰਨਿਆ ਵੀ ਇਹ ਜਾਂਦਾ ਹੈ ਕਿ ਜਿਹੜਾ ਗੁਰਮੁਖੀ ਲਿਪੀ ਦਾ ਸੰਬੰਧ ਬ੍ਰਹਮੀ ਲਿਪੀ ਦੇ ਨਾਲ ਹੈ, ਇਹ ਬ੍ਰਹਮੀ ਲਿਪੀ ਦੇ ਵਿੱਚੋਂ ਹੀ ਉਪਜੀ ਹੈ। ਨੈਕਸਟ ਹੈ ਜੀ, ਖਰੋਸ਼ਟੀ ਲਿਪੀ ਖਤਮ ਹੋ ਗਈ ਪਰ ਬ੍ਰਹਮੀ ਲਿਪੀ ਦਾ ਨਿਰੰਤਰ ਵਿਕਾਸ ਹੁੰਦਾ ਰਿਹਾ। ਖਰੋਸ਼ਟੀ ਲਿਪੀ ਤਾਂ ਖਤਮ ਹੋ ਗਈ ਹੈ ਜੀ, ਪਰ ਬ੍ਰਹਮੀ ਲਿਪੀ ਦਾ ਨਿਰੰਤਰ ਵਿਕਾਸ ਹੁੰਦਾ ਰਿਹਾ ਤੇ ਬ੍ਰਹਮੀ ਲਿਪੀ ਦੇ ਵਿੱਚੋਂ ਬਹੁਤ ਸਾਰੀਆਂ ਲਿਪੀਆਂ ਜਿਹੜੀਆਂ ਉਹ ਬਾਹਰ ਨਿਕਲ ਕੇ ਆਈਆਂ ਨੇ। ਹੁਣ ਦੇਖਦੇ ਹਾਂ ਜੀ, ਗੁਰਮੁਖੀ ਲਿਪੀ ਦਾ ਵਿਕਾਸ ਵੀ ਜਿਹੜਾ ਬ੍ਰਹਮੀ ਲਿਪੀ ਦੇ ਵਿੱਚੋਂ ਹੀ ਹੋਇਆ। ਗੁਰਮੁਖੀ ਲਿਪੀ ਪੰਜਾਬੀ ਭਾਸ਼ਾ ਨੂੰ ਨਿਯਮਬੱਧ ਕਰਨਾ। ਹੁਣ ਗੁਰਮੁਖੀ ਲਿਪੀ ਕੀ ਹੈ? ਪੰਜਾਬੀ ਭਾਸ਼ਾ ਨੂੰ ਨਿਯਮਬੱਧ ਕਰਨਾ। ਤੇ ਬ੍ਰਹਮੀ ਲਿਪੀ ਪੁਰਾਤਨ ਹੈ, ਮੰਦਰਾਂ 'ਚ ਸ਼ਿਲਾ ਲੇਖਾਂ ਤੇ ਮਿਲਦੀ ਹੈ। ਹੁਣ ਬ੍ਰਹਮੀ ਲਿਪੀ ਤੋਂ ਦੇਖੋ ਕਿਹੜੀ ਲਿਪੀ ਜਿਹੜੀ ਉਪਜੀ ਹੈ, ਉੱਤਰੀ ਲਿਪੀ ਤੇ ਉੱਤਰ ਸ਼ੈਲੀ ਤੇ ਦੱਖਣ ਸ਼ੈਲੀ। ਦੋ ਇਹਦੇ ਚੋਂ ਸ਼ੈਲੀਆਂ ਉਪਜੀਆਂ, ਉੱਤਰੀ ਸ਼ੈਲੀ ਤੇ ਦੱਖਣੀ ਸ਼ੈਲੀ। ਦੱਖਣੀ ਸ਼ੈਲੀ ਮੈਂ ਸਲਾਈਡ ਦੇ ਵਿੱਚ ਨਹੀਂ ਲੈ ਕੇ ਆਈ ਕਿਉਂਕਿ ਆਪਾਂ ਗੁਰਮੁਖੀ ਲਿਪੀ ਨੂੰ ਦੇਖਣਾ ਹੈ, ਗੁਰਮੁਖੀ ਲਿਪੀ ਕਿੱਥੋਂ ਉਪਜੀ ਹੈ। ਪਰ ਮੈਂ ਤੁਹਾਡੀ ਨੌਲੇਜ ਲਈ ਦੱਸਦਾ ਕਿ ਗੁਰਮੁਖ ਬ੍ਰਹਮੀ ਲਿਪੀ ਤੋਂ ਦੋ ਸ਼ੈਲੀਆਂ ਉਪਜੀਆਂ ਨੇ, ਇੱਕ ਹੈ ਉੱਤਰੀ ਸ਼ੈਲੀ ਤੇ ਦੂਸਰੀ ਹੈ ਦੱਖਣੀ ਸ਼ੈਲੀ। ਹੁਣ ਉੱਤਰੀ ਸ਼ੈਲੀ ਤੋਂ ਬਾਅਦ ਵਿੱਚ ਕੀ ਬਣੀ ਹੈ? ਗੁਪਤ ਸ਼ੈਲੀ ਬਣੀ ਹੈ ਤੇ ਗੁਪਤ ਸ਼ੈਲੀ ਤੋਂ ਅੱਗੇ ਆਈ ਹੈ ਕੁਟਿਲ ਸ਼ੈਲੀ ਤੇ ਕੁਟਿਲ ਸ਼ੈਲੀ ਤੋਂ ਬਾਅਦ ਰਾਜੇ ਆਈ ਆਪਣੇ ਕੋਲ ਸ਼ਾਰਦਾ ਲਿਪੀ ਤੇ ਸ਼ਾਰਦਾ ਲਿਪੀ ਤੋਂ ਬਾਅਦ ਬਣੀ ਹੈ ਟਾਕਰੀ ਤੇ ਗੁਰਮੁਖੀ ਲਿਪੀ। ਹੁਣ ਇਹ ਵੀ ਮੰਨਿਆ ਜਾਂਦਾ ਹੈ ਕਿ ਗੁਰਮੁਖੀ ਲਿਪੀ ਕਿਹੜੀ ਲਿਪੀ ਦੇ ਵਿੱਚੋਂ ਉਪਜੀ ਹੈ ਤੇ ਸ਼ਾਰਦਾ ਲਿਪੀ ਦੇ ਵਿੱਚੋਂ ਉਪਜੀ ਹੈ। ਅਗਰ ਇਹਦਾ ਸੰਬੰਧ ਪੁੱਛਿਆ ਜਾਏ ਤਾਂ ਬ੍ਰਹਮੀ ਲਿਪੀ ਦੇ ਨਾਲ ਹੈ। ਅਗਰ ਡਾਇਰੈਕਟਲੀ ਦੇਖੀਏ, ਇਨਡਾਇਰੈਕਟਲੀ ਦੇਖੀਏ ਤਾਂ ਗੁਰਮੁਖੀ ਲਿਪੀ ਜਿਹੜੀ ਹੈ ਬ੍ਰਹਮੀ ਲਿਪੀ ਦੇ ਵਿੱਚੋਂ ਹੀ ਉਪਜੀ ਹੈ, ਕਿਉਂਕਿ ਇਹ ਹੌਲੀ ਹੌਲੀ ਇਹਦਾ ਫਲੋ ਚਾਰਟ ਦੇਖੋ ਕਿ ਇੰਨੀਆਂ ਸ਼ੈਲੀਆਂ ਦੇ ਵਿੱਚੋਂ ਹੋ ਕੇ ਫਿਰ ਸ਼ਾਰਦਾ ਲਿਪੀ ਬਣੀ ਹੈ ਤੇ ਸ਼ਾਰਦਾ ਲਿਪੀ ਤੋਂ ਹੀ ਗੁਰਮੁਖੀ ਲਿਪੀ ਬਣੀ ਹੈ। ਇਹ ਹੁਣ ਤੁਹਾਨੂੰ ਪੇਪਰ ਦੇ ਵਿੱਚ ਜਿਹੜਾ ਆਪਸ਼ਨਸ ਨੇ ਉਹਨਾਂ ਤੋਂ ਹੀ ਤੁਹਾਨੂੰ ਆਈਡੀਆ ਲਾਉਣਾ ਪਊਗਾ। ਅਗਰ ਉੱਥੇ ਸ਼ਾਰਦਾ ਲਿਪੀ ਆਉਂਦੀ ਹੈ ਤਾਂ ਤੁਸੀਂ ਸ਼ਾਰਦਾ ਲਿਪੀ ਨੂੰ ਟਿਕ ਕਰੋਗੇ, ਅਗਰ ਉੱਥੇ ਬ੍ਰਹਮੀ ਲਿਪੀ ਆਉਂਦੀ ਹੈ ਤਾਂ ਤੁਸੀਂ ਬ੍ਰਹਮੀ ਲਿਪੀ ਨੂੰ ਟਿਕ ਕਰੋਗੇ। ਤੇ ਇਸ ਤੋਂ ਇਲਾਵਾ ਰਾਜੇ ਇੱਧਰ ਲੰਡੇ ਤੇ ਦੇਵਨਾਗਰੀ ਲਿਪੀ ਜਿਹੜੀ ਆ ਉਹ ਵੀ ਉਪਜੀ ਆ।
ਨੈਕਸਟ ਹੈ ਜੀ ਗੁਰਮੁਖੀ ਲਿਪੀ। ਹੁਣ ਆਪਾਂ ਗੁਰਮੁਖੀ ਲਿਪੀ ਨੂੰ ਵਿਸਥਾਰ ਦੇ ਵਿੱਚ ਪੜਾਂਗੇ। ਗੁਰਮੁਖੀ ਲਿਪੀ ਇੱਕ ਪ੍ਰਾਚੀਨ ਲਿਪੀ ਹੈ ਜੋ ਬ੍ਰਹਮੀ ਪਰਿਵਾਰ ਵਿੱਚੋਂ ਵਿਕਸਿਤ ਹੋਈ ਹੈ, ਸ਼ਾਰਦਾ ਲਿਪੀ ਵਿੱਚੋਂ ਉਤਪੰਨ ਹੋਈ ਜਾਪਦੀ ਹੈ। ਪਿੱਛੇ ਅਸੀਂ ਸਲਾਈਡ ਦੇ ਵਿੱਚ, ਫਲੋ ਚਾਰਟ ਦੇ ਵਿੱਚ ਦੇਖ ਕੇ ਆਏ ਹਾਂ ਕਿ ਗੁਰਮੁਖੀ ਲਿਪੀ ਪ੍ਰਾਚੀਨ ਲਿਪੀ ਹੈ ਜਿਹੜੀ ਕਿ ਬ੍ਰਹਮੀ ਪਰਿਵਾਰ ਵਿੱਚੋਂ ਵਿਕਸਿਤ ਹੋਈ ਹੈ ਤੇ ਸ਼ਾਰਦਾ ਲਿਪੀ ਵਿੱਚੋਂ ਉਤਪੰਨ ਹੋਈ ਜਾਪਦੀ ਹੈ। ਇਸ ਦਾ ਨਾਮ ਗੁਰੂ ਸਾਹਿਬਾਨਾਂ ਤੋਂ ਪਹਿਲਾਂ ਪ੍ਰਚਲਿਤ ਨਹੀਂ ਸੀ ਤੇ ਇਸ ਦਾ ਨਾਂ ਗੁਰੂ ਸਾਹਿਬਾਨਾਂ ਦੀ ਹੀ ਦੇਣ ਹੈ। ਇੱਥੇ ਇਹ ਵਾਲਾ ਪੁਆਇੰਟ ਤੁਸੀਂ ਧਿਆਨ 'ਚ ਰੱਖਣਾ ਹੈ ਕਿ ਜਿਹੜੀ ਗੁਰਮੁਖੀ ਲਿਪੀ ਸੀ, ਗੁਰੂ ਸਾਹਿਬਾਨਾਂ ਤੋਂ, ਸਾਡੇ ਜਿਹੜੇ ਦਸ ਗੁਰੂ ਸਾਹਿਬਾਨ ਨੇ ਉਹਨਾਂ ਤੋਂ ਪਹਿਲਾਂ ਇਹ ਪ੍ਰਚਲਿਤ ਨਹੀਂ ਸੀ, ਇਹਦਾ ਕੋਈ ਨਾਮ ਨਹੀਂ ਹੈਗਾ ਸੀ, ਇਹਦੀ ਕੋਈ ਹੋਂਦ ਨਹੀਂ ਹੈਗੀ ਸੀਗੀ। ਉਸ ਸਮੇਂ ਵਿੱਚ ਪ੍ਰਚਲਿਤ ਅਧੂਰੀਆਂ ਲਿਪੀਆਂ ਨੂੰ ਸੋਧ ਕੇ ਅਤੇ ਤਰਤੀਬ ਦੇ ਕੇ ਅਜਿਹੀ ਲਿਪੀ ਵਿਉਂਤ ਵਿੱਚ ਲਿਆਂਦੀ ਜੋ ਗੁਰਮੁਖੀ ਲਿਪੀ ਦੇ ਨਾਲ ਮਸ਼ਹੂਰ ਹੋਈ। ਹੁਣ ਦੇਖੋ ਰਾਜੇ, ਆਪਾਂ ਪਿੱਛੇ ਫਲੋ ਚਾਰਟ ਦੇ ਵਿੱਚ ਦੇਖਿਆ ਕਿ ਬ੍ਰਹਮੀ ਲਿਪੀ ਤੋਂ ਉੱਤਰ ਸ਼ੈਲੀ ਬਣੀ ਹੈ, ਫਿਰ ਕੁਟਿਲ ਸ਼ੈਲੀ ਬਣੀ ਹੈ, ਗੁਪਤ ਸ਼ੈਲੀ ਬਣੀ ਹੈ ਤੇ ਉਸ ਤੋਂ ਅੱਗੇ ਸ਼ਾਰਦਾ ਲਿਪੀ ਬਣੀ ਹੈ ਤੇ ਸ਼ਾਰਦਾ ਲਿਪੀ ਤੋਂ ਹੀ ਸਾਡੀ ਗੁਰਮੁਖੀ ਲਿਪੀ ਦਾ ਜਨਮ ਹੋਇਆ। ਨੈਕਸਟ ਹੈ ਜੀ, ਪਰ ਇਹ ਕਹਿਣਾ ਸਰਾਸਰ ਗਲਤ ਹੈ ਕਿ ਗੁਰਮੁਖੀ ਲਿਪੀ ਨੂੰ ਗੁਰੂ ਸਾਹਿਬਾਨਾਂ ਨੇ ਘੜਿਆ ਹੈ। ਹੁਣ ਦੇਖੋ, ਜਿਹੜੇ ਆਪਾਂ ਅਗਰ ਗੱਲ ਕਰੀਏ, ਗੁਰੂ ਸਾਹਿਬਾਨਾਂ ਜੀ ਨੇ ਗੁਰੂ ਸਾਹਿਬਾਨ ਨੇ ਇਹਨੂੰ ਨਾਮ ਜ਼ਰੂਰ ਦਿੱਤਾ ਤੇ ਜਿਹੜੇ ਇਹਦੇ ਅੱਖਰ ਨੇ, ਜਿਹੜੇ ਇਹਦੇ ਵਰਨ ਨੇ, ਉਹਨਾਂ ਨੂੰ ਤਰਤੀਬ ਦਿੱਤੀ ਹੈ ਗੁਰੂ ਸਾਹਿਬਾਨ ਜੀ ਨੇ। ਪਰ ਅਗਰ ਆਪਾਂ ਗੱਲ ਕਰੀਏ ਕਿ ਗੁਰਮੁਖੀ ਲਿਪੀ ਨੂੰ ਘੜਿਆ ਗੁਰੂ ਸਾਹਿਬਾਨਾਂ ਨੇ ਹੈ, ਤੇ ਇਹ ਗੱਲ ਜਿਹੜੀ ਹੈ ਗਲਤ ਹੈ, ਕਿਉਂਕਿ ਇਹਦੇ ਜਿਹੜੇ ਅੱਖਰ ਹੈ ਉਹ ਪਹਿਲਾਂ ਹੀ ਜਿਹੜੇ ਬ੍ਰਹਮੀ ਲਿਪੀ ਦੇ ਵਿੱਚੋਂ ਜਾਂ ਸ਼ਾਰਦਾ ਜਾਂ ਟਾਕਰੀ ਦੇ ਵਿੱਚੋਂ ਲਏ ਗਏ ਹੈ। ਨੈਕਸਟ ਹੈ ਜੀ, ਇਸ ਦਾ ਇਤਿਹਾਸ ਪੰਜ ਸੌ ਸਾਲ ਪੁਰਾਣਾ ਨਹੀਂ ਹੈ, ਪਰ ਇਸ ਦੇ ਅੱਖਰ ਜ਼ਰੂਰ ਪੁਰਾਣੇ ਹਨ। ਦੇਖੋ, ਜੇ ਗੁਰਮੁਖੀ ਲਿਪੀ ਦੀ ਗੱਲ ਕਰੀਏ, ਇਹ ਤਾਂ ਸਾਡੇ ਗੁਰੂ ਸਾਹਿਬਾਨਾਂ ਜੀ ਦੇ ਨੇ ਹੀ ਇਹਨੂੰ ਨਾਮ ਦਿੱਤਾ, ਪਰ ਜੇ ਅੱਖਰਾਂ ਦੀ ਗੱਲ ਕਰੀਏ ਤਾਂ ਉਹ ਜ਼ਰੂਰ ਪਹਿਲਾਂ ਤੋਂ ਪੰਜ ਸੌ ਸਾਲ ਪੁਰਾਣੇ ਹੈ। ਇਸ ਦੇ ਪੰਦਰਾਂ ਅੱਖਰ ਟਾਕਰੀ ਦੇ ਨਾਲ ਅਤੇ ਸੱਤ ਅੱਖਰ ਸ਼ਾਰਦਾ ਦੇ ਨਾਲ ਮਿਲਦੇ ਹਨ। ਦੇਖੋ, ਇਹਦੇ ਵਿੱਚ ਪੰਦਰਾਂ ਅੱਖਰ ਜਿਹੜੇ ਆ ਟਾਕਰੀ ਦੇ ਨਾਲ ਮਿਲਦੇ ਆ ਤੇ ਸੱਤ ਅੱਖਰ ਜਿਹੜੇ ਆ ਉਹ ਸ਼ਾਰਦਾ ਦੇ ਨਾਲ ਮਿਲਦੇ ਆ। ਜਿਹੜੇ ਅੱਖਰ ਸ਼ਾਰਦਾ ਤੇ ਟਾਕਰੀ ਨਾਲ ਨਹੀਂ ਮਿਲਦੇ, ਉਹ ਲੰਡੇ ਜਾਂ ਮਹਾਜਨੀ ਨਾਲ ਮਿਲਦੇ ਹਨ। ਹੁਣ ਸੱਤ ਤੇ ਜਿਹੜੇ ਪਿਛਲੇ ਪੰਦਰਾਂ ਤੇ ਸੱਤ ਅਕਸ਼ਰ ਨੇ, ਉਹ ਤਾਂ ਸ਼ਾਰਦਾ ਤੇ ਟਾਕਰੀ ਦੇ ਨਾਲ ਮਿਲਦੇ ਆ ਤੇ ਜਿਹੜੇ ਸ਼ਬਦ ਉਹਨਾਂ ਦੇ ਨਾਲ ਨਹੀਂ ਮਿਲਦੇਗੇ, ਜਿਹੜੇ ਅੱਖਰ, ਉਹ ਲੰਡੇ ਤੇ ਮਹਾਜਨੀ ਲਿਪੀ ਦੇ ਵਿੱਚ ਮਿਲਦੇ ਆ। ਨੈਕਸਟ ਹੈ ਜੀ, ਪੰਜਾਬੀ ਭਾਸ਼ਾ ਦੀਆਂ ਸਾਰਥਕ ਧੁਨੀਆਂ ਨੂੰ ਅੱਖਰਾਂ ਵਿੱਚ ਚਿੰਨ੍ਹਿਤ ਕਰਨ ਦਾ ਕਰਨ ਦਾ ਜੋ ਲਿਖਣ ਪ੍ਰਬੰਧ ਉਸਾਰਿਆ ਹੈ, ਉਸ ਨੂੰ ਗੁਰਮੁਖੀ ਲਿਪੀ ਕਿਹਾ ਜਾਂਦਾ ਹੈ। ਹੁਣ ਇਹ ਗੁਰਮੁਖੀ ਲਿਪੀ ਦੀ ਡੈਫੀਨੇਸ਼ਨ ਹੈ ਸਾਡੇ ਕੋਲ ਕਿ ਗੁਰਮੁਖੀ ਲਿਪੀ ਕੀ ਹੈ। ਪੰਜਾਬੀ ਭਾਸ਼ਾ ਦੀਆਂ ਸਾਰਥਕ ਧੁਨੀਆਂ ਨੂੰ, ਸਾਰਥਕ ਹੁੰਦੀਆਂ ਜਿਨ੍ਹਾਂ ਦਾ ਕੋਈ ਅਰਥ ਹੁੰਦਾ, ਜਿਨ੍ਹਾਂ ਦਾ ਕੋਈ ਵਜੂਦ ਹੁੰਦਾ। ਤੇ ਸਾਰਥਕ ਧੁਨੀਆਂ ਨੂੰ ਅੱਖਰਾਂ ਵਿੱਚ ਚਿੰਨ੍ਹਿਤ ਕਰਨ ਦਾ ਜੋ ਲਿਖਣ ਪ੍ਰਬੰਧ ਉਸਾਰਿਆ ਹੈ, ਉਸ ਨੂੰ ਗੁਰਮੁਖੀ ਲਿਪੀ ਕਿਹਾ ਜਾਂਦਾ ਹੈ। ਪੰਜਾਬੀ ਦੀਆਂ ਜਿੰਨੀਆਂ ਸਾਰਥਕ ਧੁਨੀਆਂ ਹਨ, ਓਨੇ ਹੀ ਗੁਰਮੁਖੀ ਦੇ ਅੱਖਰ ਹਨ। ਨੈਕਸਟ ਹੈ ਜੀ, ਵਰਨਾਂ ਦੀ ਤਰਤੀਬ ਨੂੰ ਵਰਨਮਾਲਾ ਕਿਹਾ ਜਾਂਦਾ। ਪੰਜਾਬੀ ਵਿੱਚ ਗੁਰਮੁਖੀ ਵਰਨਮਾਲਾ ਨੂੰ ਪੈਂਤੀ ਕਿਹਾ ਜਾਂਦਾ ਸੀ। ਗੁਰਮੁਖੀ ਵਰਨਮਾਲਾ ਨੂੰ ਪਹਿਲਾਂ ਪੈਂਤੀ ਕਿਹਾ ਜਾਂਦਾ ਸੀ, ਪਰ ਹੁਣ ਆਧੁਨਿਕ ਸਮੇਂ ਦੇ ਵਿੱਚ ਇਕਤਾਲੀ ਅੱਖਰ ਹਨ। ਰਾਜੇ, ਇਹਦੇ ਵਿੱਚ ਛੇ ਜਿਹੜੇ ਪਹਿਲਾਂ ਪੈਂਤੀ ਅਕਸ਼ਰ ਸੀ, ਫਿਰ ਇਹਦੇ ਵਿੱਚ ਜਿਹੜੇ ਆ ਪੰਜ ਐਡ ਔਨ ਕੀਤੇ ਗਏ ਸੀਗੇ, ਇਹ ਬਣ ਗਏ ਸੀ ਚਾਲੀ। ਫਿਰ ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਇੱਕ ਅਕਸ਼ਰ ਇਹਦੇ ਵਿੱਚ ਹੋਰ ਐਡ ਕਰ ਦਿੱਤਾ ਸੀ, ਲੱਲੇ ਪੈਰ ਬਿੰਦੀ। ਉਸ ਤੋਂ ਬਾਅਦ ਹੁਣ ਇਹਦੇ ਟੋਟਲ ਅਕਸ਼ਰਾਂ ਦੀ ਅਗਰ ਗੱਲ ਕਰੀਏ, ਟੋਟਲ ਵਰਨ ਦੀ ਗੱਲ ਕਰੀਏ, ਤਾਂ ਆਪਣੇ ਕੋਲ ਹੈਗੇ ਆ ਇਕਤਾਲੀ। ਨੈਕਸਟ ਹੈ ਜੀ ਗੁਰਮੁਖੀ ਲਿਪੀ ਦੀ ਵਿਸ਼ੇਸ਼ਤਾ। ਹੁਣ ਇਹਦੀ ਵਿਸ਼ੇਸ਼ਤਾ ਕੀ ਹੈ? ਇੱਕ ਅੱਖਰ ਇੱਕ ਧੁਨੀ ਨੂੰ ਉਚਾਰਨ ਲਈ ਸਿਰਫ ਇੱਕ ਅੱਖਰ ਵਰਤਿਆ ਜਾਂਦਾ ਹੈ। ਹੁਣ ਇੱਕ ਧੁਨੀ ਦੇ ਲਈ ਇੱਕ ਅੱਖਰ ਹੈ, ਅਲੱਗ-ਅਲੱਗ ਧੁਨੀਆਂ ਦੇ ਲਈ ਅਲੱਗ-ਅਲੱਗ ਅੱਖਰ ਇਹਦੇ ਵਿੱਚ ਵਰਤੇ ਜਾਂਦੇ ਆ। ਨੈਕਸਟ ਹੈ ਜੀ, ਅੱਖਰ ਫਾਲਤੂ ਨਹੀਂ ਹੁੰਦੇ। ਇਹਦੇ ਵਿੱਚ ਕੋਈ ਵੀ ਅੱਖਰ ਫਾਲਤੂ ਨਹੀਂ ਲਿਆ ਗਿਆ, ਜਿੰਨਿਆਂ ਦੀ ਲੋੜ ਆ ਸਿਰਫ ਓਨੇ ਹੀ ਅਕਸ਼ਰ ਇਹਦੇ ਵਿੱਚ ਲਏ ਗਏ ਆ। ਨੈਕਸਟ ਹੈ ਜੀ, ਸਵਰਾਂ ਲਈ ਭਿੰਨ-ਭਿੰਨ ਅੱਖਰ। ਹੁਣ ਸਾਡੇ ਕੋਲ ਤਿੰਨ ਸਵਰ ਨੇ ਤੇ ਤਿੰਨ ਸਵਰਾਂ ਦੇ ਲਈ ਸਵਰਾਂ ਵਾਸਤੇ ਭਿੰਨ-ਭਿੰਨ ਅੱਖਰ, ਮਤਲਬ ਕਿ ਜਿਹੜੇ ਆਪਾਂ ਇਹਦੇ ਵਿੱਚ ਗੱਲ ਕਰਦੇ ਹਾਂ ਦਸ ਸਵਰ ਧੁਨੀਆਂ ਦੀ, ਉਹਨਾਂ ਦੇ ਲਈ ਭਿੰਨ-ਭਿੰਨ ਅੱਖਰ ਜਿਹੜੇ ਆ ਉਹ ਲਏ ਗਏ ਆ। ਨੈਕਸਟ ਹੈ ਜੀ, ਅੱਖਰ ਸਰਲ ਹਨ, ਪੜ੍ਹਨਾ ਅਤੇ ਲਿਖਣਾ ਸੌਖਾ ਹੈ। ਇਹਦੇ ਵਿੱਚ ਜਿੰਨੇ ਵੀ ਅਕਸ਼ਰ ਨੇ ਬਹੁਤ ਸਿੰਪਲ ਨੇ, ਜਿਨ੍ਹਾਂ ਨੂੰ ਪੜ੍ਹਨਾ ਤੇ ਲਿਖਣਾ ਬਹੁਤ ਸੌਖਾ ਹੈ। ਇਹ ਐਸ ਕੰਪੇਅਰ ਟੂ ਗੁਰਮੁਖੀ ਲਿਪੀ, ਅਗਰ ਆਪਾਂ ਦੇਵਨਾਗਰੀ ਦੀ ਗੱਲ ਕਰੀਏ, ਹਿੰਦੀ ਲਿਪੀ ਦੇ ਵਿੱਚ ਪਹਿਲਾਂ ਤਾਂ ਅਕਸ਼ਰ ਹੀ ਬਹੁਤ ਜ਼ਿਆਦਾ ਨੇ ਤੇ ਦੂਸਰਾ ਉਹਨੂੰ ਪੜ੍ਹਨਾ ਜਾਂ ਲਿਖਣਾ ਵੀ ਬਹੁਤ ਔਖਾ ਹੈ, ਕਿਉਂਕਿ ਬਹੁਤ ਸਾਰੇ ਅਕਸ਼ਰ ਉਹਦੇ ਵਿੱਚ ਜਿਹੜੇ ਆ ਉਹ ਕੋਈ ਪੈਰ ਦੇ ਵਿੱਚ ਪਾਇਆ ਜਾਂਦਾ, ਕੋਈ ਕਿਵੇਂ ਪਾਇਆ ਜਾਂਦਾ, ਤੇ ਗੁਰਮੁਖੀ ਲਿਪੀ ਦੂਸਰੀਆਂ ਲਿਪੀਆਂ ਦੇ ਮੁਕਾਬਲੇ ਬਹੁਤ ਜ਼ਿਆਦਾ ਈਜ਼ੀ ਹੈ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਇੰਗਲਿਸ਼ ਦੀ, ਤੇ ਇੰਗਲਿਸ਼ ਦੇ ਵਿੱਚ ਸੀ ਜਿਹੜਾ ਵਰਡ ਹੈ ਉਹਦੇ ਤੋਂ ਕੱਕਾ ਵੀ ਬਣਦਾ ਤੇ ਉਹਦੇ ਤੋਂ ਚੱਚਾ ਵੀ ਬਣਦਾ। ਤੇ ਇਹਦੇ ਵਿੱਚ ਕੀ ਹੈ, ਦੋ ਵਰਡ ਬਣਦੇ ਆ ਕਿਸੇ ਇੱਕ ਵਰਡ ਤੋਂ ਲੈ ਕੇ, ਪਰ ਸਾਡੇ ਜਿਹੜੀ ਪੰਜਾਬੀ ਗੁਰਮੁਖੀ ਲਿਪੀ ਆ ਉਹਦੇ ਵਿੱਚ ਇੱਕ ਅੱਖਰ ਤੋਂ ਇੱਕ ਧੁਨੀ ਹੀ ਉਚਾਰਨ ਹੁੰਦੀ ਹੈ, ਇਸ ਤੋਂ ਜ਼ਿਆਦਾ ਧੁਨੀਆਂ ਇਹਦੇ ਵਿੱਚ ਉਚਾਰਨ ਨਹੀਂ ਹੁੰਦੀਆਂ। I hope ਤੁਹਾਨੂੰ ਇਹ ਕਲੀਅਰ ਹੋ ਗਿਆ ਹੋਊਗਾ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਰਾਜੇ ਗੁਰਮੁਖੀ ਲਿਪੀ ਦੀ, ਤੇ ਗੁਰਮੁਖੀ ਲਿਪੀ ਦੇ ਵਿੱਚ ਇੱਕ ਮਤਭੇਦ ਜ਼ਰੂਰ ਰਿਹਾ ਕਿ ਗੁਰਮੁਖੀ ਲਿਪੀ ਦਾ ਜਿਹੜਾ ਵਿਕਾਸ ਹੈ, ਕੋਈ ਤਾਂ ਕਹਿੰਦਾ ਕਿ ਸਾਡੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ ਕੀਤਾ, ਕੋਈ ਇਹਦੇ ਵਿੱਚ ਕਹਿੰਦਾ ਕਿ ਸਾਡੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਕੀਤਾ, ਤੇ ਕੋਈ ਇਹ ਸਮਝਦਾ ਹੈ ਕਿ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸ਼੍ਰੀ ਚੰਦ ਜੀ ਨੇ ਕੀਤਾ। ਪਰ ਇਹਦੇ ਵਿੱਚ ਆਪਾਂ ਇਹਦੇ ਤੋਂ ਇੱਕ ਚੀਜ਼ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਹੜੇ ਪੱਟੀ ਸਾਹਿਬ ਹੈ, ਪਹਿਲੇ ਗੁਰੂ ਜੀ ਦੀ ਰਚਨਾ, ਉਹਨਾਂ ਨੇ ਵੀ ਪੰਜਾਬੀ ਅੱਖਰਾਂ ਨੂੰ ਵਰਤਿਆ। ਪੱਟੀ ਸਾਹਿਬ ਦੇ ਵਿੱਚ ਗੁਰੂ ਜੀ ਨੇ ਸੱਸੇ ਤੋਂ ਅੱਖਰਾਂ ਦੀ ਸ਼ੁਰੂਆਤ ਕੀਤੀ ਹੈ, ਪਰ ਗੁਰੂ ਸਾਹਿਬਾਨ ਜਿਹੜੇ ਦੂਸਰੇ ਪਾਤਸ਼ਾਹ ਜੀ ਨੇ, ਇਹਨਾਂ ਨੇ ਇਹਨੂੰ ਵਿਉਂਤ ਦੇ ਕੇ ਇਹਨਾਂ ਨੇ ਊੜੇ ਤੋਂ ਸਟਾਰਟਿੰਗ ਕੀਤੀ ਹੈ ਤੇ ਇਹਦੇ ਤੋਂ ਬਿਲਕੁਲ ਸਿੱਧ ਹੋ ਜਾਂਦਾ ਹੈ ਕਿ ਅੱਖਰ ਪੁਰਾਣੇ ਹੀ ਨੇ, ਸਿਰਫ ਇਹਨਾਂ ਨੂੰ ਵਿਉਂਤ ਦਿੱਤੀ ਹੈ ਸਾਡੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਨੇ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਵਧੀਆ ਲੱਗੀ ਹੋਊਗੀ, ਤੁਹਾਨੂੰ ਕਲਾਸ ਪਸੰਦ ਆਈ ਹੈ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ ਤਾਂ ਪਲੀਜ਼ ਲਾਈਕ the button ਜ਼ਰੂਰ ਪ੍ਰੈਸ ਕਰ ਦਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰੋ। Thank you so much.